ਪਾਤਸ਼ਾਹ ਨੇ 6 ਪੋਹ ਦੀ ਰਾਤ 20 ਦਸੰਬਰ ਨੂੰ ਜਿਹੜਾ ਅਨੰਦਪੁਰ ਸਾਹਿਬ ਦਾ ਕਿਲ੍ਹਾ ਪਰਿਵਾਰ ਅਤੇ ਸਿੱਖਾਂ ਸਮੇਤ ਛੱਡਿਆ। ਜਦੋਂ ਕਿਲ੍ਹਾ ਛੱਡਿਆ, ਉਸ ਸਮੇਂ ਰਾਤ ਦਾ ਜਿਹੜਾ ਸਮਾਂ ਸੀ, ਉਹ 11-12 ਦੇ ਕਰੀਬ ਦਾ ਸੀ, ਜਿਹੜੀ ਗਿਣਤੀ 1000 ਤੋਂ 1500 ਸੀ, ਜਿਹਦੇ ਵਿੱਚ ਸਿੱਖ, ਬੱਚੇ, ਬੀਬੀਆਂ ਸਾਰੇ ਸ਼ਾਮਲ ਸਨ। ਜਦੋਂ ਮਹਾਰਾਜ ਦਸਵੇਂ ਪਾਤਸ਼ਾਹ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ 15 ਕਿਲੋਮੀਟਰ ਅੱਗੇ ਸ਼ਾਹੀ ਟਿੱਬੀ ਕੋਲ ਪਹੁੰਚੇ, ਮੁਗਲਾਂ ਅਤੇ ਪਹਾੜੀ ਰਾਜਿਆਂ ਨੇ ਆਪਣੀਆਂ ਕਸਮਾਂ ਤੋੜ ਦਿੱਤੀਆਂ ਤੇ ਮਹਾਰਾਜ ਦਸਵੇਂ ਪਾਤਸ਼ਾਹ ਉੱਪਰ ਹਮਲਾ ਕਰ ਦਿੱਤਾ। ਉਸ ਸਥਾਨ ਤੇ ਯੁੱਧ ਵਿੱਚ ਬਾਬਾ ਉਦੇ ਸਿੰਘ ਸਮੇਤ ਅਨੇਕਾਂ ਸਿੱਖ ਸ਼ਹੀਦੀਆਂ ਪ੍ਰਾਪਤ ਕਰ ਗਏ। ਜਦੋਂ ਮਹਾਰਾਜ ਚੱਲਦੇ ਹੋਏ ਇਸ ਸਥਾਨ ਤੇ ਪਹੁੰਚੇ, ਇਹ ਜਿਹੜੀ ਪਹਾੜੀ ਸਭ ਤੋਂ ਉੱਚੀ ਪਹਾੜੀ ਸੀ, ਇਹ ਇੱਕ ਸਰਸਾ ਨਦੀ ਦਾ ਕਿਨਾਰਾ ਸੀ। ਉਸ ਸਮੇਂ ਸਰਸਾ ਨਦੀ ਦੇ ਨਾਲ ਚੱਲਦੀ ਸੀ, ਜਿਹੜੀ ਸਰਸਾ ਨਦੀ ਦੀ ਚੌੜਾਈ 2-2.5 ਕਿਲੋਮੀਟਰ ਸਰਸਾ ਨਦੀ ਚੌੜੀ ਸੀ। ਮੀਂਹ, ਹਨੇਰੀ, ਬਰਸਾਤ ਕਰਕੇ ਸਰਸਾ ਨਦੀ ਵਿੱਚ ਵੀ ਹੜ੍ਹ ਆਇਆ ਹੋਇਆ ਸੀ। ਜਦੋਂ ਮਹਾਰਾਜ ਇਸ ਸਥਾਨ ਤੇ ਪਹੁੰਚੇ ਤਾਂ ਅੰਮ੍ਰਿਤ ਵੇਲਾ ਹੋ ਗਿਆ। ਇਸ ਸਥਾਨ ਤੇ ਪਹੁੰਚ ਕੇ ਉਹਨਾਂ ਨਿਤਨੇਮ ਆਸਾ ਦੀ ਵਾਰ ਦਾ ਕੀਰਤਨ ਆਰੰਭ ਕੀਤਾ ਤੇ ਸਿੱਖਾਂ ਨੂੰ ਕਿਹਾ ਕਿ ਸਾਡੇ ਨਿਤਨੇਮ ਵਿੱਚ ਕੋਈ ਵਿਘਨ ਨਾ ਪਵੇ, ਤੁਸੀਂ ਫੌਜ ਨੂੰ ਰੋਕ ਕੇ ਰੱਖਣਾ। ਇਸ ਸਥਾਨ ਤੇ ਅਨੇਕਾਂ ਸਿੱਖ ਸ਼ਹੀਦੀਆਂ ਪ੍ਰਾਪਤ ਕਰ ਗਏ। ਜਦੋਂ ਆਸਾ ਦੀ ਵਾਰ ਦੀ ਸਮਾਪਤੀ ਹੋਈ, ਭਾਈ ਦਇਆ ਸਿੰਘ ਨੇ ਮਹਾਰਾਜ ਦਸਵੇਂ ਪਾਤਸ਼ਾਹ ਨੂੰ ਬੇਨਤੀ ਕੀਤੀ ਕਿ ਮਹਾਰਾਜ, ਅੱਜ ਆਸਾ ਦੀ ਵਾਰ ਇੰਨੀ ਜ਼ਰੂਰੀ ਕਿ ਇੰਨੇ ਸਿੱਖ ਸ਼ਹੀਦੀਆਂ ਪ੍ਰਾਪਤ ਕਰ ਗਏ। ਮਹਾਰਾਜ ਦਸਵੇਂ ਪਾਤਸ਼ਾਹ ਨੇ ਭਾਈ ਦਇਆ ਸਿੰਘ ਨੂੰ ਕਿਹਾ ਕਿ ਜੇ ਅੱਜ ਨਾ ਮੈਂ ਅੰਮ੍ਰਿਤ ਵੇਲੇ ਦੀ ਸੰਭਾਲ ਕਰਦਾ, ਨਾ ਨਿਤਨੇਮ ਆਸਾ ਦੀ ਵਾਰ ਦਾ ਕੀਰਤਨ ਕਰਦਾ, ਆਉਣ ਵਾਲੇ ਔਖੇ ਸਮਿਆਂ ਵਿੱਚ ਸਿੱਖਾਂ ਨੇ ਨਾ ਤਾਂ ਅੰਮ੍ਰਿਤ ਵੇਲਾ ਸਾਂਭਣਾ ਸੀ, ਨਾ ਹੀ ਉਹਨਾਂ ਨੇ ਆਪਣਾ ਨਿਤਨੇਮ ਰੱਖਣਾ ਸੀ। ਅੱਜ ਇਸ ਸਥਾਨ ਤੇ ਮੈਂ ਅੰਮ੍ਰਿਤ ਵੇਲਾ ਨਿਤਨੇਮ ਦੀ ਮਰਯਾਦਾ ਬੰਨ੍ਹ ਚੱਲਿਆ। ਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ, ਪਿੱਛੇ ਫੌਜ ਬਹੁਤ ਜ਼ਿਆਦਾ ਹੈ, ਆਪ ਕਿਰਪਾ ਕਰੋ, ਇਸ ਸਥਾਨ ਤੋਂ ਅੱਗੇ ਚਲੋ। ਸਿੱਖਾਂ ਦਾ ਬਚਨ ਮੰਨ ਕੇ ਮਹਾਰਾਜ ਦਸਵੇਂ ਪਾਤਸ਼ਾਹ ਜਦੋਂ ਸਰਸਾ ਨਦੀ ਪਾਰ ਕਰਨ ਲੱਗੇ, ਕੁਝ ਸਿੰਘ ਯੁੱਧ ਵਿੱਚ ਸ਼ਹੀਦੀਆਂ ਪ੍ਰਾਪਤ ਕਰ ਚੁੱਕੇ ਸੀ, ਕੁਝ ਸਿੱਖ ਸਰਸਾ ਨਦੀ ਪਾਰ ਕਰਨ ਸਮੇਂ ਸਰਸਾ ਦੀ ਭੇਟ ਚੜ੍ਹ ਗਏ। ਗੁਰੂ ਘਰ ਦਾ ਖਜ਼ਾਨਾ, ਹੱਥ ਲਿਖਤ ਗ੍ਰੰਥ ਸਰਸਾ ਨਦੀ ਦੀ ਭੇਟ ਚੜ੍ਹ ਗਏ। ਮਹਾਰਾਜ ਦਸਵੇਂ ਪਾਤਸ਼ਾਹ ਸਿਰਫ 40 ਸਿੱਖ, ਪੰਜ ਪਿਆਰੇ, ਦੋ ਵੱਡੇ ਸਾਹਿਬਜ਼ਾਦੇ, ਭਾਈ ਬਚਿੱਤਰ ਸਿੰਘ ਇੱਥੋਂ ਸਰਸਾ ਨਦੀ ਪਾਰ ਕਰਕੇ ਚੜ੍ਹਦੇ ਪਾਸੇ ਪਿੰਡ ਘਨੌਲਾ, ਘਨੌਲਾ ਤੋਂ ਰੋਪੜ, ਰੋਪੜ ਤੋਂ ਭੱਠਾ ਸਾਹਿਬ, ਉਸ ਤੋਂ ਅੱਗੇ ਕੋਟਲਾ ਨਿਹੰਗ, ਫਿਰ ਚਮਕੌਰ ਸਾਹਿਬ ਦੀ ਧਰਤੀ ਤੇ ਚਲੇ ਗਏ। ਪਰਿਵਾਰ ਦੇ ਦੂਜੇ ਹਿੱਸੇ ਵਿੱਚ ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ, ਭਾਈ ਮਨੀ ਸਿੰਘ ਜੀ, ਭਾਈ ਜਵਾਹਰ ਸਿੰਘ ਜੀ, ਭਾਈ ਹਡੂਰੀਆ ਜੀ ਇੱਥੋਂ ਸਰਸਾ ਨਦੀ ਪਾਰ ਕਰਕੇ ਰੋਪੜ, ਰੋਪੜ ਤੋਂ ਦਿੱਲੀ ਵੱਲ ਨੂੰ ਰਵਾਨਾ ਹੋ ਗਏ। ਜਿਹੜੇ ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦੇ ਸੀ, ਉਹ ਲਹਿੰਦੇ ਪਾਸੇ ਸਰਸਾ ਦੇ ਕਿਨਾਰੇ ਕਿਨਾਰੇ 5-7 ਕਿਲੋਮੀਟਰ ਚੱਲੇ। ਚੱਲਣ ਤੋਂ ਬਾਅਦ ਉਹਨਾਂ ਸਰਸਾ ਨਦੀ ਪਾਰ ਕੀਤੀ। ਸਰਸਾ ਨਦੀ ਪਾਰ ਕਰਕੇ ਸਤਲੁਜ ਦਰਿਆ ਦੇ ਕੰਢੇ ਤੇ ਪਹੁੰਚੇ। ਸਤਲੁਜ ਦਰਿਆ ਦੇ ਕੰਢੇ ਤੇ ਬਾਬਾ ਕੁੰਮਾ ਮਾਸ਼ਕੀ ਇੱਕ ਬੇੜੀ ਦਾ ਮਲਾਹ ਸੀ, ਜਿਹਦੀ ਛੰਨ ਵਿੱਚ ਉਹਨਾਂ ਵਿਛੋੜੇ ਦੀ ਪਹਿਲੀ ਰਾਤ ਕੱਟੀ।
ਅਗਲੇ ਦਿਨ ਉਸ ਸਥਾਨ ਤੇ ਗੰਗੂ ਬ੍ਰਾਹਮਣ, ਜਿਹੜਾ ਗੁਰੂ ਘਰ ਦਾ ਰਸੋਈਆ ਸੀ, ਜਿਹਨੇ 22 ਸਾਲ ਸੇਵਾ ਕੀਤੀ, ਉਹ ਬੱਚਿਆਂ ਅਤੇ ਮਾਤਾ ਜੀ ਨੂੰ ਮਿਲ ਪੈਂਦਾ। ਉਹ ਆਪਣੇ ਨਾਲ ਆਪਣੇ ਪਿੰਡ ਸਹੇੜੀ ਲੈ ਜਾਂਦਾ, ਜਿੱਥੇ ਮੋਹਰਾਂ ਦੇ ਲਾਲਚ ਵਿੱਚ ਆਣ ਕੇ ਸੂਬੇ ਸਰਹੰਦ ਦੇ ਫੜਾ ਦਿੰਦਾ। ਇਸ ਸਥਾਨ ਤੇ ਮਹਾਰਾਜ ਦਸਵੇਂ ਪਾਤਸ਼ਾਹ ਨੇ ਜੋ ਸਿੱਖਾਂ ਨੂੰ ਦਾਤਾਂ ਦੀ ਬਖਸ਼ਿਸ਼ ਕੀਤੀ, ਇੱਕ ਹੀ ਨਿਤਨੇਮ, ਦੂਜਾ ਅੰਮ੍ਰਿਤ ਵੇਲਾ। ਮਹਾਰਾਜ ਦਸਵੇਂ ਪਾਤਸ਼ਾਹ ਸਿੱਖਾਂ ਨੂੰ ਕਿਹਾ, ਸਮਾਂ ਕਿੰਨਾ ਵੀ ਔਖਾ ਟਾਈਮ ਆ ਜੇ, ਘਰ ਬਾਰ ਵੀ ਛੱਡਣਾ ਪੈ ਜੇ, ਮਗਰ ਦੁਸ਼ਮਣ ਲੱਗਾ ਹੋਵੇ, ਠੰਡ ਦਾ ਮੌਸਮ ਹੋਵੇ, ਮੀਂਹ ਹਨੇਰੀ ਝੱਖੜ ਹੋਵੇ, ਕਦੀ ਵੀ ਸਿੱਖ ਨੂੰ ਅੰਮ੍ਰਿਤ ਵੇਲਾ ਨਿਤਨੇਮ ਨਹੀਂ ਛੱਡਣਾ ਚਾਹੀਦਾ। ਇਸ ਸਥਾਨ ਤੇ ਮਹਾਰਾਜ ਦਸਵੇਂ ਪਾਤਸ਼ਾਹ ਨੇ ਆਪ ਅੰਮ੍ਰਿਤ ਵੇਲੇ ਦੀ ਸੰਭਾਲ ਕੀਤੀ ਤੇ ਆਪਣੇ ਨਿਤਨੇਮ ਵਿੱਚ ਵਿਘਨ ਨਹੀਂ ਪੈਣ ਦਿੱਤਾ। ਇਸ ਮਰਯਾਦਾ ਨੂੰ ਕਾਇਮ ਰੱਖਣ ਲਈ ਇਸ ਸਥਾਨ ਤੇ 700 ਦੇ ਕਰੀਬ ਜਿਹੜੇ ਸਿੱਖ ਸੀ ਉਹ ਸ਼ਹੀਦੀਆਂ ਪ੍ਰਾਪਤ ਕਰ ਗਏ ਤੇ ਮਹਾਰਾਜ ਦਸਵੇਂ ਪਾਤਸ਼ਾਹ ਦਾ ਪਰਿਵਾਰ ਇਹ ਤਿੰਨ ਹਿੱਸਿਆਂ ਤੇ ਵਿਛੜ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।